ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਚਾਰ ਨਵੇਂ ਰਿਸ਼ਤੇ ਕੁੜੀਆਂ ਦੇ ਦੇਖੋ ਜੀ। ਜੇਕਰ ਤੁਹਾਡੇ ਨਾਲ ਰਿਸ਼ਤਾ ਮੈਚ ਕਰਦਾ, ਸਿਰਫ ਉਹੀ ਪਰਿਵਾਰ ਵਾਲੇ ਸੰਪਰਕ ਕਰਿਓ। ਰਿਸ਼ਤਾ ਹੈ ਜੀ, 60 ਨੰਬਰ ਫਾਈਲ ਆ, ਨਾਮ ਕੌਰ, ਜ਼ਿਲ੍ਹਾ ਮੋਗਾ, ਪੜ੍ਹਾਈ PDD in Information and Communication Technology, Business Management, BTech Computer Science Engineering ਚ ਕਰੀ ਆ। ਭੈਣ ਕੋਈ ਨਹੀਂ, ਭਰਾ ਇੱਕ ਆ, ਕੈਨੇਡਾ ਪੀਆਰ ਆ, ਕੱਦ 5-5 ਆ, ਕਾਸਟ ਆ ਜੱਟ ਸਿੱਖ, ਗੋਤ ਆ ਮਾਨ, ਉਮਰ 12 1993, ਕੰਮ ਕੈਨੇਡਾ ਪੀਆਰ ਆ, commercial insurance underwriter, work from home। ਰਿਸ਼ਤਾ ਮੁੰਡਾ BC ਜਾਂ ਫਿਰ ਐਲਬਰਟਾ ਪੀਆਰ ਸਿਟੀਜ਼ਨ ਹੋਵੇ ਜੀ, ਵੈਲ ਐਜੂਕੇਟਡ ਹੋਵੇ, ਵਧੀਆ ਜ਼ਮੀਨ ਆਉਂਦੀ ਹੋਵੇ ਮੁੰਡੇ ਨੂੰ, ਮਾਲਵਾ ਏਰੀਆ ਵਾਲੇ ਸੰਪਰਕ ਕਰਨ ਜੀ। ਅਗਲਾ ਨੈਕਸਟ ਰਿਸ਼ਤਾ ਆਇਆ 61 ਨੰਬਰ, ਨਾਮ ਕੌਰ, ਪਤਾ ਮੁੱਲਾਪੁਰ ਤੋਂ ਰਿਸ਼ਤਾ ਜੀ, ਪੜ੍ਹਾਈ BCom Business and Nutritions Management Diploma, Canada। ਭੈਣ ਕੋਈ ਨਹੀਂ, ਭਰਾ ਇੱਕ, ਅਨਮੈਰਿਡ ਆ, ਕੱਦ 5-6 ਹੈ, ਕਾਸਟ ਹੈ ਜੱਟ ਸਿੱਖ, ਗੋਤ ਹੈ ਗਰੇਵਾਲ, ਉਮਰ 9 ਤਰੀਕ 1998 ਦਾ ਬਰਥ ਹੈ, ਕੰਮ Canada, Toronto, operate in a company, divorced ਆ, ਬੱਚਾ ਨਹੀਂ। ਰਿਸ਼ਤਾ ਮੁੰਡਾ ਕੈਨੇਡਾ ਵਿੱਚ ਪੀਆਰ ਹੋਵੇ, ਵਧੀਆ ਸੈਟਲ ਹੋਵੇ, ਆਪਣਾ ਘਰ-ਬਾਰ ਹੋਵੇ, 5 ਤੋਂ 7 ਕਿੱਲੇ ਜ਼ਮੀਨ ਆਉਂਦੀ ਹੋਵੇ। ਅਗਲਾ ਨੈਕਸਟ ਰਿਸ਼ਤਾ ਹੈ ਜੀ 62 ਨੰਬਰ, ਨਾਮ ਕੌਰ ਆ, ਪਤਾ ਸ਼੍ਰੀ ਮੁਕਤਸਰ ਸਾਹਿਬ ਆ, ਪੜ੍ਹਾਈ plus 2 India, hotel and restaurant course, Canada। ਭੈਣ ਕੋਈ ਨਹੀਂ, ਭਰਾ ਕੋਈ ਨਹੀਂ ਹੈਗਾ ਜੀ। ਕੱਦ ਕੁੜੀ ਦਾ 5 ਫੁੱਟ 7 ਇੰਚ ਹੈ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ, ਉਮਰ 26 11 1999, ਕੰਮ ਕੈਨੇਡਾ ਵਰਕ ਪਰਮਿਟ ਤੇ ਆ, ਹੋਟਲ ਵਿੱਚ ਰਿਸੈਪਸ਼ਨਿਸਟ ਜੌਬ ਹੈ ਜੀ। ਕੰਟਰੈਕਟ ਮੈਰਿਜ, ਪੇਪਰ ਮੈਰਿਜ ਸੀ, 10 ਦਿਨਾਂ ਬਾਅਦ ਤਲਾਕ ਹੋਇਆਗਾ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੋਵੇ। ਇਹ ਅੱਜ ਦੇ ਦੋ ਰਿਸ਼ਤੇ ਡਿਵੋਰਸ ਵਾਲੀਆਂ ਕੁੜੀਆਂ ਦੇ ਸੀ ਜੀ। ਅਗਲਾ ਨੈਕਸਟ ਰਿਸ਼ਤਾ ਜੀ 63 ਨੰਬਰ, ਨਾਮ ਕੌਰ, ਪਤਾ ਜਗਰਾਉਂ ਤੋਂ ਆ, ਪੜ੍ਹਾਈ ਬੀਟੈਕ ਕੰਪਿਊਟਰ ਸਾਇੰਸ ਇੰਜੀਨੀਅਰਿੰਗ, ਭੈਣ ਇੱਕ, ਅਨਮੈਰਿਡ ਆ, ਭਰਾ ਕੋਈ ਨਹੀਂ, ਕੱਦ ਕੁੜੀ ਦਾ 5 ਫੁੱਟ 6 ਇੰਚ ਆ, ਕਾਸਟ ਹੈ ਜੱਟ ਸਿੱਖ, ਗੋਤ ਹੈ ਖੇਲਾ, ਉਮਰ 1998, ਕੰਮ ਆ ਜੀ ਸਾਫਟਵੇਅਰ ਇੰਜੀਨੀਅਰਿੰਗ। ਰਿਸ਼ਤਾ ਮੁੰਡਾ ਸਾਫਟਵੇਅਰ ਇੰਜੀਨੀਅਰਿੰਗ ਹੋਵੇ ਤੇ ਜੱਟ ਸਿੱਖ ਇੰਡੀਆ ਤੋਂ ਹੋਵੇ, ਬਾਹਰਲੇ ਫੋਨ ਨਾ ਕਰਨ ਰਿਸ਼ਤੇ ਨੂੰ ਜੀ। ਇਹ ਅੱਜ ਦੇ ਚਾਰ ਨਵੇਂ ਰਿਸ਼ਤੇ ਸੀ ਜੀ। ਜੇਕਰ ਕਿਸੇ ਪਰਿਵਾਰ ਨਾਲ ਰਿਸ਼ਤਾ ਮੇਲ ਖਾਂਦਾ, ਉਹ ਪਰਿਵਾਰ ਵਾਲੇ ਸੰਪਰਕ ਕਰ ਸਕਦੇ ਆ। ਨਾਲ ਹੀ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।